ਮਹਾਰਾਜ ਨੇ ਤਾਂ ਕਰਕੇ ਅੱਜ ਪਿਆਰਾ ਬਚਨ ਆਖਿਆ, ਕਹਿੰਦੇ ਜੀਵਾਂ ਕਿ ਮੇਰੇ ਪਰਮਾਤਮਾ ਮੈਂ ਜਿੰਦਾ ਗਾ, ਰੂਹਾਨੀ ਤੌਰ ਤੇ ਮੇਰੇ ਕੋਲ ਜੀਵਨ ਗਏ, ਪਰ ਜੀਵਨ ਹੈ ਤਾਂ ਤੇਰਾ, ਹੇ ਮੇਰੇ ਪਰਮਾਤਮਾ ਜੀਵਾਂ ਤੇਰੇ ਨਾਏ, ਤੇਰੇ ਨਾਮ ਦਾ ਕਰਕੇ ਮੈਂ ਜਿੰਦਾ ਗਾ। ਤੇ ਫਿਰ ਅਗਲਾ ਬਚਨ ਆਖਿਆ, ਮਨ ਆਨੰਦ ਗਏ ਜੀਓ, ਕਿ ਮੇਰੇ ਪਰਮਾਤਮਾ ਮੇਰੇ ਅੰਦਰ ਆਨੰਦ ਗਏ, ਹਿਰਦੇ ਅੰਦਰ ਖੇੜਾ ਗਏ, ਪਰ ਇਹ ਸਾਰਾ ਆਨੰਦ, ਇਹ ਸਾਰਾ ਖੇੜਾ ਵੀ ਗਏ ਵਾਹਿਗੁਰੂ ਤੇਰੇ ਨਾਮ ਦੀ ਕਿਰਪਾ ਸਦਕਾ ਹੀ ਹੈ, ਤੇਰੇ ਨਾਮ ਦਾ ਕਿਰਪਾ ਸਦਕਾ ਹੀ ਹੈ ਨਾ। ਜਿਹਨੂੰ ਮਹਾਰਾਜ ਧੰਨ ਗੁਰੂ ਅਮਰਦਾਸ ਮਹਾਰਾਜ ਦੇ ਬੜੇ ਅਦਬ ਨਾਲ ਆਪਣੀ ਪਵਿੱਤਰ ਬਾਣੀ ਵਿੱਚ ਕਹਿੰਦੇ ਨੇ ਕਿ ਆਨੰਦ ਭਇਆ ਮੇਰੀ ਮਾਏ, ਕਿ ਮਾਂ ਅੰਦਰ ਆਨੰਦ ਪੈਦਾ ਹੋ ਗਿਆ, ਅੰਦਰ ਖੇੜਾ ਪੈਦਾ ਹੋ ਗਿਆ, ਪਰ ਆਨੰਦ ਮਿਲਿਆ ਕਦੋਂ? ਸਾਹਿਬਾਂ ਨੇ ਅਗਲਾ ਬਚਨ ਇਹ ਵਰਤਿਆ, ਸਤਿਗੁਰੂ ਮੈਂ ਪਾਇਆ। ਆਨੰਦ ਗਏ ਹਿਰਦੇ ਅੰਦਰ, ਪਰ ਵਾਹਿਗੁਰੂ ਆਨੰਦ ਤਾਂ ਗਏ ਜੇ ਇਸ ਜੀਵ ਦੇ ਗੁਰੂ ਨਾਲ ਮੁਲਾਕਾਤ ਹੋ ਗਈ ਹੈ, ਤੇ ਜੇ ਇਹ ਜੀਵ ਗੁਰੂ ਨਾਲ ਮਿਲਿਆ ਗਏ। ਉਂਝ ਧੰਨ ਗੁਰੂ ਅਮਰਦਾਸ ਮਹਾਰਾਜ ਨੇ ਆਨੰਦ ਸਾਹਿਬ ਦੇ ਦੇ ਪਵਿੱਤਰ ਗੁਰਬਾਣੀ ਦੇ ਵਿੱਚ ਹੀ ਅੱਗੇ ਜਾ ਕੇ ਇੱਕ ਬੜਾ ਪਿਆਰਾ ਗੌਰ ਬਚਨ ਆਖਿਆ ਗਿਆ। ਪਾਤਸ਼ਾਹ ਜੀ ਕਹਿੰਦੇ ਉਂਝ ਆਪਾਂ ਦੁਨੀਆ ਦੇ ਲੋਕਾਂ ਨੂੰ ਕਿਤੇ ਪੁੱਛ ਕੇ ਗੱਲਬਾਤ ਤੇ ਹਰ ਬੰਦਾ ਇਹ ਗੱਲ ਆਪਣੇ ਕੋਲੋਂ ਜਵਾਬ ਦਿੰਦਾ ਕਿ ਵਾਹਿਗੁਰੂ ਆਨੰਦ ਗਏ। ਉਹਦੇ ਇਹ ਬਚਨ ਬਿਲਕੁਲ ਸੱਚਾ ਗਏ ਕਿ ਗੁਰਸੰਗਤ ਦੇ ਕੁਝ ਬੰਦੇ ਸੰਸਾਰ ਅੰਦਰ ਕੋਈ ਪ੍ਰਸ਼ਾਦਾ ਪਾਣੀ ਛਕ ਕੇ ਕਹਿਣ ਲੱਗਾ ਆਨੰਦ ਆ ਗਿਆ। ਕਿਸੇ ਪ੍ਰਸ਼ਾਦਾ ਛਕਿਆ ਤੇ ਪ੍ਰਸ਼ਾਦਾ ਛਕ ਕੇ ਜਦੋਂ ਉੱਠਿਆ ਬਾਅਦ ਵਿੱਚ ਆਖਿਆ ਭਾਈ ਸਾਹਿਬ ਜੀ ਪ੍ਰਸ਼ਾਦਾ ਇੰਨਾ ਵਧੀਆ ਸੀ ਕਿ ਪ੍ਰਸ਼ਾਦਾ ਛਕਣ ਦਾ ਆਨੰਦ ਆ ਗਿਆ। ਕਿਸੇ ਬੰਦੇ ਨੇ ਸਫ਼ਰ ਕੀਤਾ ਤੇ ਸਫ਼ਰ ਤੋਂ ਵਾਪਸ ਆਉਣ ਤੋਂ ਬਾਅਦ ਉਹਨੇ ਇਹ ਗੱਲ ਆਪਣੇ ਮੁਖ ਵਿੱਚੋਂ ਪਿਆਰ ਨਾਲ ਆ ਕੇ ਕਹਿਣ ਲੱਗੇ ਸਫ਼ਰ ਬੜਾ ਆਨੰਦਦਾਇਕ ਸੀ, ਸਫ਼ਰ ਕੀਤਾ ਤੇ ਆਨੰਦ ਆ ਗਿਆ। ਲੇਕਿਨ ਗੁਰਬਾਣੀ ਕਹਿੰਦੀ ਕਿ ਆਨੰਦ ਇੱਕ ਏਦਾਂ ਦੀ ਚੀਜ਼ ਗੇ, ਜੇ ਆਨੰਦ ਇੱਕ ਵਾਰੀ ਆ ਜਾਵੇ ਫਿਰ ਇਹ ਜਾਂਦਾ ਨਹੀਂ। ਉਹ ਕਾਹਦਾ ਆਨੰਦ ਕਿ ਜਿਹੜਾ ਦੋਵਾਂ ਚੌਵਾਂ ਘੰਟਿਆਂ ਵਾਸਤੇ ਆਇਆ, ਬੰਦੇ ਨੇ ਪ੍ਰਸ਼ਾਦਾ ਛਕਿਆ ਤੇ ਆਖਿਆ ਆਨੰਦ ਆ ਗਏ, ਤੇ ਸ਼ਾਮ ਦੇ ਵਕਤ ਪ੍ਰਸ਼ਾਦੇ ਦੀ ਫੇਰ ਲੋੜ ਪੈ ਗਈ। ਇਸੇ ਕਰਕੇ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਮੇਰੇ ਗੇ ਜਿੰਦੇ ਯਾਦ ਰੱਖ, ਜੇ ਆਨੰਦ ਦੀ ਪ੍ਰਾਪਤੀ ਕਰਨੀ ਗੇ ਫਿਰ ਵੀ ਤੈਨੂੰ ਆਪਣੇ ਗੁਰੂ ਸਾਹਿਬ ਦੇ ਚਰਨਾਂ 'ਚ ਜਾਣਾ ਪੈਣਾ ਗੇ। ਮਹਾਰਾਜ ਦਾ ਬੜਾ ਪਿਆਰਾ ਬਚਨ ਕਿ ਆਨੰਦ ਆਨੰਦ ਸਭ ਕੋ ਕਹੇ। ਉਂਝ ਹਰ ਬੰਦਾ ਆਨੰਦ ਆਨੰਦ ਕੂਕਦਾ ਗੇ, ਕੁਝ ਕਹਿੰਦਾ ਕਿ ਇਹਨਾਂ ਚੀਜ਼ਾਂ ਚੋਂ ਆਨੰਦ ਆਇਆ ਗੇ। ਕੋਈ ਬੰਦਾ ਕਹਿੰਦਾ ਵਾਹਿਗੁਰੂ ਕਿਰਪਾ ਕਰ ਮੈਨੂੰ ਆਨੰਦ ਆ ਦਏ, ਪਰ ਗੁਰੂ ਅਮਰਦਾਸ ਮਹਾਰਾਜ ਦਾ ਪਿਆਰਾ ਬਚਨ ਕਿ ਆਨੰਦ ਆਨੰਦ ਸਭ ਕੋ ਕਹੇ, ਆਨੰਦ ਗੁਰੂ ਤੇ ਜਾਣਿਆ। ਮਹਾਰਾਜ ਨੇ ਆਖਿਆ ਮੇਰੇ ਮਨ ਆਨੰਦ ਜੇ ਜਾਣਿਆ ਜਾਂਦਾ ਕਿ ਆਨੰਦ ਦੀ ਜੇ ਪ੍ਰਾਪਤੀ ਕਿ ਉਹ ਬਸ ਗੁਰੂ ਕੋਲੋਂ ਜਾ ਕੇ ਹੁੰਦੀ ਹੈ, ਪਰਮਾਤਮਾ ਕੋਲੋਂ ਹੁੰਦੀ ਕਿ ਗੁਰੂ ਤੋਂ ਬਗੈਰ, ਪਰਮਾਤਮਾ ਦੀ ਪ੍ਰਾਪਤੀ ਤੋਂ ਬਗੈਰ ਅੱਜ ਤੋਂ ਪਹਿਲਾਂ ਨਾ ਕਿਸੇ ਦੇ ਅੰਦਰ ਆਨੰਦ ਬਣਿਆ ਤੇ ਮਹਾਰਾਜ ਸਾਹਿਬ ਜੀ ਕਹਿੰਦੇ ਨਾ ਅਗਾਂਹ ਆਉਣ ਵਾਲੇ ਵਕਤ ਅੰਦਰ ਬਣੇਗਾ। ਧੰਨ ਗੁਰੂ ਨਾਨਕ ਮਹਾਰਾਜ ਅੱਜ ਤਰਸ ਕਰਦੇ ਨੇ, ਕਿਰਪਾ ਕਰਦੇ ਨੇ ਕਿ ਮੇਰੇ ਪਰਮਾਤਮਾ, ਮੈਂ ਤੇਰਾ ਨਾਮ ਜਪਦਾ ਹਾਂ ਤੇ ਜਿੰਦਾ ਹਾਂ, ਤੇ ਇਕੱਲਾ ਜਿੰਦਾ ਨਹੀਂ, ਤੇਰੇ ਨਾਮ ਨੇ ਗੁਣ ਮੇਰੇ ਤੇ ਇਹ ਤਰਸ ਕਰ ਦਿੱਤਾ, ਕਿਰਪਾ ਕਰ ਦਿੱਤੀ ਕਿ ਤੇਰੇ ਨਾਮ ਦੀ ਬਰਕਤ ਦੇ ਨਾਲ ਗੁਣ ਹਿਰਦੇ ਅੰਦਰ ਇੱਕ ਆਨੰਦ ਪੈਦਾ ਹੋ ਗਿਆ, ਹਿਰਦੇ ਅੰਦਰ ਇੱਕ ਖੇੜਾ ਪੈਦਾ ਹੋ ਗਿਆ, ਹਿਰਦੇ ਦੇ ਅੰਦਰ ਕਿ ਮੇਰੇ ਪਰਮਾਤਮਾ ਖੁਸ਼ੀ ਪੈਦਾ ਹੋ ਗਈ। ਤੇ ਇਹ ਸਾਰਾ ਕੁਝ ਮਹਾਰਾਜ ਕਹਿੰਦੇ ਗੇ ਪਰਮਾਤਮਾ ਤੇਰੇ ਨਾਮ ਦੀ ਕਿਰਪਾ ਦੇ ਨਾਲ ਹੀ ਹੋਇਆ ਹੈ।